ਅੱਜ ਰਾਂਬਾਗ ਦੇਸੀ ਅਫਸਰ ਟੀਮ ਵਾਲਾ ਜੋ ਏਰੀਏ ਚ ਰੇਡ ਕੀਤੀ ਕਿ ਜਦੋਂ ਜਦੋਂ ਦੇਖ ਸਕਦੇ ਹੋ ਕਿ ਐਸ ਬੈਕਰੀ ਦਾ ਸਮਾਨ ਲੱਗਾ ਜਦੋਂ ਅੰਦਰ ਟੀਮਾਂ ਸਾਰੀਆਂ ਪਹੁੰਚੀ ਹੋਈਆਂ ਨੇ ਕੋਈ ਤੇ ਉੱਗਾ ਕਰ ਘਰ ਘਰ ਦਾ ਲੱਗਾ ਮੈਨੂੰ ਬਸ ਸਟਾਪ ਕਰਾ ਤਾ ਇਹ ਹੈ ਟੀਮ ਦੇਖੋ ਤੋਂ ਸੈਂਪਲ ਮੰਗਾ ਲੈਦੇ ਨਾਲ ਸਰੂ ਹਾਂ ਜਿਹੜੀ ਵੀਡੀਓ ਬੜੀ ਵਾਇਰਲ ਹੋਈ ਹੈ ਇਹਨਾਂ ਸਾਬ ਨੇ ਵੇਖੀਆਂ ਹੋਈਆਂ ਤੇ ਭਾਵੇਂ ਝੂਠ ਬੋਲੋ ਜਾਂ ਸੱਚ ਬੋਲੋ ਵੇਖਿਆ ਜਾਂ ਨਹੀਂ ਵੇਖਿਆ ਨਾ ਬਾਬਾ ਜੀ ਵੇਖਿਆ ਕਿ ਨਹੀਂ ਅਗਰ ਨਹੀਂ ਵੇਖੀ ਤੇ ਉਹ ਵੇਖ ਲਓ ਬੜੀ नजीत <syukpolis> हेलो <diniffs> ਸਹੀ ਵੀ ਰਹਾ ਤਾਂ ਸਸ ਐ ਇਹਦਾ ਉੱਪਰ ਸਸ ਨਹੀਂ ਪਤਾ ਨਹੀਂਗਾ ਉੱਥੇ ਉੱਥੇ ਫੈਨ ਕਮੇਟੀ ਦੇ ਫਿਰ ਆ ਤੇਰਾ ਜੀ ਆਪਾਂ ਐਸ ਆਪਾਂ ਇਹਦਾ ਮੌਕਾ ਵਾ ਇੱਥੇ ਆਈਆਂ ਕੋਈ ਬਾਕਪਰੇਟ ਕਪੜਾ ਪਣਾ ਐਡ ਕਰਨਾ ਜੀਓ 200 ਦੀ ਘਾਟ ਕੋਆ ਦੇ ਦੋ ਹਾਈ ਸਰ ਡਿਪਾਰਟਮੈਂਟ ਤੇ ਆਪਣਾ ਨਾਮ ਦੱਸ ਸਰ ਕਿੱਥੇ ਕਾਰਵਾਈ ਕੀਤੀ ਗਈ ਹੈ ਤੇ ਕੀ ਕੀ ਚੀਜ਼ਾਂ ਦੇ ਬੈਰੀਡੀਆਂ ਸਰ ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤਨਾਤਾਂ ਆ ਜੋ ਵੀਡੀਓ ਅ ਪਿਛਲੇ ਦਿਨੀ ਤੁਸੀਂ ਦੇਖਿਆ ਨਾ ਵਾਇਰਲ ਹੋਈ ਹੈ ਜਿਹਦੇ ਵਿੱਚ ਮੋਮੋਜ਼ ਔਰ ਜਿਹੜਾ ਮੈਨੂਫੈਕਚਰਿੰਗ ਪਰਮਿਸਸ ਹੈ ਬਹੁਤ ਹੀ ਗੰਦਾ ਪਾਇਆ ਗਿਆ ਉਸ ਦੇ ਮੁਤਲਕ ਸਾਨੂੰ ਮਾਨਯੋਗ ਕਮਿਸ਼ਨਰ ਫੂਡ ਅਤੇ ਡਰੱਗ ਐਡਮਿਨਿਸਟ੍ਰੇਸ਼ਨ ਪੰਜਾਬ ਸ਼੍ਰੀ ਦਿਲਰਾਜ ਸਿੰਘ ਜੀ ਔਰ ਡਿਪਟੀ ਕਮਿਸ਼ਨਰ ਮੈਮ ਅ ਅ ਸਾਚੀ ਸਾਨੀ ਜੀ ਔਰ ਸਾਡੇ ਸ਼ਿਵ ਸੋਜਨ ਮੈਡਮ ਡਾਕਟਰ ਕਿਰਨਦੀਪ ਕੌਰ ਜੀ ਔਰ ਐਸਐਸਪੀ ਵਿਜੀਲੈਂਸ ਜਿਹੜੇ ਹੈ ਸ੍ਰੀ ਲਖਬੀਰ ਜੀ ਉਹਨਾਂ ਵੱਲੋਂ ਜਿਹੜਾ ਹੈ ਸਾਨੂੰ ਇਹ ਕਿਹਾ ਗਿਆ ਕਿ ਕਿ ਇੱਥੇ ਜਿਹੜਾ ਹੈ ਇੱਕ ਮੁਹਿੰਮ ਦੇ ਤਹਿਤ ਆਪਾਂ ਇੱਕ ਕਰੀਏ ਤਾਂ ਕਿ ਲੋਕਾਂ ਦੀ ਸਿਹਤ ਨਾ ਕਿਸੇ ਤਰੀਕੇ ਦਾ ਖਿਲਵਾੜ ਨਾ ਹੋਵੇ ਸੋ ਅਸੀਂ ਅੱਜ ਇਸ ਮੁਹਿੰਮ ਦੇ ਤਹਿਤ ਜਿਹੜੀ ਹੈ ਸਾਡੇ ਇੱਕ ਜੁਆਇੰਟ ਆਪਰੇਸ਼ਨ ਪੁਲਿਸ ਦੇ ਨਾਲ ਜਿਹੜਾ ਹੈ ਅਸੀਂ ਇੱਥੇ ਕੀਤਾ ਹੈ ਔਰ ਅੱਜ ਅਸੀਂ ਰਾਮ ਬਾਗ ਦੇ ਵਿੱਚ ਆਏ ਆ ਇੱਥੇ ਅਸੀਂ ਇੱਕ ਜਿਹੜਾ ਸ਼ਹਿਰ ਦੇ ਵਿੱਚ ਲਗਭਗ ਸਾਰਿਆਂ ਨੂੰ ਸਪਲਾਈ ਕਰਦੇ ਆ ਚਾਂਪਸ ਔਰ ਮੋਮੋਜ਼ ਐਂਡ ਆਲ ਅਸੀਂ ਇੱਥੇ ਸੈਂਪਲਿੰਗ ਦੇ ਲਈ ਆਏ ਆਂ ਔਰ ਇਹਦੇ ਡੀਪ ਡੀਪ ਫਰੀਜ਼ਰ ਦੇ ਵਿੱਚ ਕਾਫੀ ਤਾਦਾਦ ਦੇ ਵਿੱਚ ਚਾਂਪ ਔਰ ਮੋਮੋਜ਼ ਔਰ ਜਿਹੜਾ ਹੈ ਸੌਸਿਸ ਵਗੈਰਾ ਪਈਆਂ ਹੋਈਆਂ ਸੀ ਸੋ ਅਸੀਂ ਜਿਹੜਾ ਇਹਨਾਂ ਦੇ ਸੈਂਪਲ ਇਕੱਤਰ ਕਰ ਲਏ ਆ ਔਰ ਅਸੀਂ ਜਿਹੜਾ ਹੈ ਇਹਨਾਂ ਤੋਂ ਕਿੱਥੇ ਮੈਨੂਫੈਕਚਰਿੰਗ ਹੁੰਦੀ ਆ ਉਹਦੇ ਬਾਰੇ ਪਤਾ ਕੀਤਾ। ਫਰੈਸ਼ ਚੀਜ਼ ਦਾ ਤੇ ਪੈਕਿੰਗ ਦਾ ਜਾਂ ਫ੍ਰੀਜ਼ ਕੀਤਾ ਦਾ ਉਹਦਾ ਕਿਸੇ ਸਮਾਨ ਜਿਹੜਾ ਤੁਸੀਂ ਚੈੱਕ ਕੀਤਾ ਸਰ ਜੀ। ਦੇਖੋ ਕੰਡੀਸ਼ਨ ਐਸੀ ਕਿ ਡੀਪ ਫ੍ਰੀਜ਼ਡ ਪਿਆ ਹੋਇਆ ਸੀ ਔਰ ਡੀਪ ਫ੍ਰੀਜ਼ਰ ਦੇ ਵਿੱਚ ਜਿਹੜਾ ਸਮਾਨ ਪਿਆ ਹੋਇਆ ਉਹਦੇ ਵਿੱਚ ਕਿਸੇ ਤਰੀਕੇ ਦੀ ਕੋਈ ਲੇਬਲਿੰਗ ਨਹੀਂ ਹੈ ਕਿ ਕਦੋਂ ਇਹ ਚੀਜ਼ ਇਹਨਾਂ ਨੇ ਪ੍ਰਾਪਤ ਕੀਤੀ ਹੈ ਔਰ ਕਿੰਨੀ ਦੇਰ ਤੱਕ ਇਹ ਚੀਜ਼ ਠੀਕ ਹੈ ਇਹਦੇ ਮਿਆਦ ਪੁੱਗਣ ਦੇ ਬਾਰੇ ਕੁਝ ਨਹੀਂ ਲਿਖਿਆ ਹੋਇਆ ਜੇ ਕਿਉਂਕਿ ਦੇਖੋ ਦੇਖਣ ਤੋਂ ਤੇ ਇਹ ਲੱਗਦਾ ਕਿ ਬੜੇ ਦਿਨਾਂ ਤੋਂ ਚੀਜ਼ ਇਹਦੇ ਵਿੱਚ ਪਈ ਹੋਈ ਹੈ ਸੋ ਇਸ ਕਰਕੇ ਅਸੀਂ ਸੈਂਪਲ ਇਹਨਾਂ ਦੇ ਲੈ ਲਏ ਆ। ਸੈਂਪਲ ਦੀ ਰਿਪੋਰਟ ਜਦੋਂ ਆ ਜਾਏਗੀ ਉਸ ਤੋਂ ਬਾਅਦ ਅਸੀਂ ਜੋ ਵੀ ਅਮਤ ਬੰਦੀ ਕਰ ਵੀ ਕਰਾਂਗੇ ਇਸ ਤੋਂ ਬਾਅਦ ਸਰ ਹੋਰ ਵੀ ਦੇਖਣ ਚਾਹਿਆ ਜਿਵੇਂ ਮੁਮਮਦ ਜਰਾ ਤਿਆਰ ਹੁੰਦੇ ਰਹੇ ਦੇਖੋ ਜੀ ਅਸੀਂ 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 ਇੱਥੇ ਆਏ ਹਾਂ ਸਾਨੂੰ ਇੱਥੋਂ ਦੀ ਕੁਝ ਇਨਪੁਟਸ ਮਿਲੇ ਆ ਅਸੀਂ ਉਸ ਇਨਪੁਟਸ ਤੇ ਕੰਮ ਕਰਾਂਗੇ ਔਰ ਜੇ ਸਾਡੀ ਜਿਹੜਾ ਹੈ ਉੱਥੇ ਤੱਕ ਅਸੀਂ ਪਹੁੰਚ ਪਹੁੰਚ ਕਰਦੇ ਆਂ ਤੇ ਤੁਹਾਨੂੰ ਅਸੀਂ ਜ਼ਰੂਰ ਸੂਚਿਤ ਕਰਾਂਗੇ। ਥੈਂਕ ਯੂ। ਬੜੀ ਹਬਰ ਆ ਗਈ ਹੈ ਕਿ ਤੁਜੀ ਲੈਂਡ ਵੀ ਮਿਲ ਗਈ ਹੈ। ਬਿਲਕੁਲ ਸਾਡਾ ਜਿਹੜਾ ਪ੍ਰਕਾਸ਼ ਹੈ। ਤਾਂ ਐਸਐਸਪੀ ਲੈਂਡ ਡਿਪੀ ਕਮਿਸ਼ਨਰ ਜੀ ਸਰ ਅੱਸੀ ਬਸ ਸਰ ਇੱਕ ਮੈਸੇਜ ਕੀ ਆਪਣੇ ਵੱਲੋਂ ਜਿਹੜੇ ਚੀਜ਼ਾਂ ਤਿਆਰ ਕਰਦੇ ਨੇ ਵੀ ਇੱਕ ਜਿਹੜਾ ਅਖਲ ਖਾਂਡਾਂ ਵਾਲੇ ਲੋਕਾਂ ਨੂੰ ਮਿਲੇ ਉਹ ਵੀ ਆਪਣੇ ਵੱਲੋਂ ਮੈਸੇਜ ਜਿਓਗੇ। ਸਰ ਜਿੰਨੇ ਵੀ ਨੇ। ਦੇਖੋ ਮੇਰਾ ਤਾਂ ਸਾਰੇ ਜਿੰਨੇ ਵੀ ਜਿਹੜੇ ਦੁਬਾਰਾ ਬੋਲੇ ਭਾਈ। ਜੀ ਮੇਰਾ ਤਾਂ ਜਿੰਨੇ ਵੀ ਜਿਹੜੇ ਚੀਜ਼ਾਂ ਬਣਾਉਣ ਵਾਲੇ ਆ ਮੈਨੂਫੈਕਚਰਰਸ ਨੇ ਉਹਨਾਂ ਨੂੰ ਅਪੀਲ ਹੈ ਹੱਥ ਜੋੜ ਕੇ ਅਪੀਲ ਹੈ ਡਾਇਰੈਕਸ਼ਨਸ ਵੀ ਹੈ ਕਿ ਤੁਸੀਂ ਜਿਹੜਾ ਹੈ ਬਿਲਕੁਲ ਸਾਫ਼ ਸੁਥਰੀ ਜਗ੍ਹਾ ਦੇ ਵਿੱਚ ਜਿਹੜਾ ਹੈ ਚੀਜ਼ਾਂ ਨੂੰ ਬਣਾਓ ਆਪਣੀ ਪਰਸਨਲ ਹਾਈਜਨ ਵੀ ਰੱਖੋ ਔਰ ਜਿਹੜਾ ਹੈ ਜਗ੍ਹਾ ਨੂੰ ਵੀ ਸਾਫ਼ ਸੁਥਰਾ ਰੱਖੋ ਚੰਗਾ ਮਟੀਰੀਅਲ ਯੂਜ਼ ਕਰੋ ਔਰ ਰੰਗਾਂ ਤੋਂ ਗੁਰੇਜ਼ ਕਰੋ ਔਰ ਜੇ ਰੰਗ ਵਰਤਣੇ ਵੀ ਆ ਬਹੁਤ ਮਿਨੀਮਮ ਮਿਕਦਾਰ ਦੇ ਵਿੱਚ ਪਰਮਿਟਿਡ ਸਿੰਥੈਟਿਕ ਫੂਡ ਕਲਰ ਹੀ ਵਰਤੋ ਔਰ ਜੇ ਵੈਸੇ ਤਾਂ ਮੇਰੀ ਮੇਰੀ ਜਿਹੜੀ ਅਪੀਲ ਹੈ ਕਿ ਰੰਗਾ ਤੋਂ ਬਗੈਰ ਆਪਾਂ ਖਾਣਾ ਖਾਣ ਪੀਣ ਸ਼ੁਰੂ ਕਰੀਏ ਠੀਕ ਹੈ ਜੀ ਔਰ ਹਰ ਇੱਕ ਜਿਹੜਾ ਗਾਹਕ ਹੈ ਉਹਨੂੰ ਸੁਚੇਤੋਂ ਦੀ ਲੋੜ ਹੈ ਕਿ ਜਿਹੜੇ ਵੀ ਉਹ ਕਿਸੇ ਚੀਜ਼ ਦੇ ਕਿਤੇ ਜਾ ਕੇ ਚੀਜ਼ ਖਰੀਦਦਾ ਹੈ ਪਹਿਲਾਂ ਉਥੋਂ ਦੀ ਆਲੇ ਦੁਆਲੇ ਦੀ ਹਾਈਜਨ ਉਸ ਬੰਦੇ ਦੀ ਪਰਸਨਲ ਹਾਈਜਨ ਨੂੰ ਜ਼ਰੂਰ ਦੇਖੇ ਉਸ ਤੋਂ ਬਾਅਦ ਹੀ ਕਿਸੇ ਚੀਜ਼ ਨੂੰ ਖਰੀਦੇ